ਲੰਗਰਾਂ ਦੇ ਵਿੱਚ ਅਦਰਕ ਵਗੈਰਾ ਘੱਟ ਵਰਤਦੇ ਐ, ਮਸਾਲੇ ਘੱਟ ਵਰਤਦੇ ਐ, ਲਸਣ ਨਹੀਂ ਵਰਤਦੇ। ਪਰ ਮੈਂ ਜਦੋਂ ਦਾ ਵੀ ਇੱਥੇ ਆਇਆ, ਮੈਂ ਕਿਹਾ ਜਿਹੜਾ ਚੀਜ਼ ਵਧੀਆ ਪੈਂਦੀ ਪਾਇਆ ਕਰੋ। ਮੈਨੂੰ ਕਹਿੰਦੇ ਲਸਣ ਬੰਦ ਕਰਾ ਦਿਓ, ਮਸਾਲਾ ਗਰਮ ਬੰਦ ਕਰਾ ਦਿਓ, ਦੋ ਲੱਖ ਰੁਪਈਆ ਮਹੀਨੇ ਦਾ ਬਚ ਜਾਏਗਾ। ਮੈਂ ਕਿਹਾ ਦੋ ਲੱਖ ਨਾ ਬਚਾਓ, ਸਵਾਦ ਤੇ ਬਣਾਓ, ਗੰਗਲ ਪਾਣੀ ਬਣਾ ਕੇ ਅੱਗੇ ਰੱਖ ਦਿਓ ਅਗਲੇ ਦੇ, ਸਵਾਦ ਤੇ ਲੱਗੇ, ਖਾਣ ਨੂੰ ਚੰਗਾ ਤੇ ਲੱਗੇ। ਸੋ ਇਸ ਕਰਕੇ ਦਾਲ ਮੈਂ ਕਹਿੰਦਾ ਤੁਸੀਂ ਢਾਬੇ ਦੀ ਖਾ ਲਓ ਤੇ ਇੱਥੋਂ ਦੀ ਖਾ ਲਓ, ਫਿਰ ਹਿਸਾਬ ਲਾਇਓ ਵੀ ਕਿਹੜੀ ਵਧੀਆ। ਉਹ ਸੌ ਰੁਪਈਏ ਦੀ ਪਲੇਟ ਮਿਲਦੀ ਹੈ। ਕੱਲ੍ਹ ਇੱਕ ਬਾਹਰ ਉੱਥੇ ਆਇਆ, ਕਹਿੰਦਾ ਜੀ ਇਹ ਫਿਰ ਤੁਸੀਂ ਫ੍ਰੀ ਲਾਇਆ? ਕਹਿੰਦੇ ਫ੍ਰੀ ਵਾਲਾ ਅੰਦਰ ਹੈ, ਜਿੰਨਾ ਮਰਜ਼ੀ ਖਾਓ ਜਾ ਕੇ। ਉਹ ਕਹਿੰਦੇ ਅੰਦਰ ਲੰਗਰ ਚੱਲਦਾ, ਜਿੰਨਾ ਮਰਜ਼ੀ ਜਾ ਕੇ ਖਾਓ। ਤੇ ਇਸ ਕਰਕੇ ਵੀ ਐਤਕੀ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ ਤੇ ਆਪਸ ਵਿੱਚ ਪਿਆਰ ਰੱਖੋ। ਜ਼ਿੰਦਗੀ ਛੋਟੀ ਜੀ ਹੈ, ਇਹ ਜੀਣ ਤੋਂ ਬਿਨਾਂ ਹੋਰ ਕਿਸੇ ਕੰਮ ਨਹੀਂ ਆਉਂਦੀ। ਜ਼ਿੰਦਗੀ ਜੀਣ ਤੋਂ ਬਿਨਾਂ ਹੋਰ ਕਿਸੇ ਕੰਮ ਆਉਂਦੀ ਨਹੀਂ। ਜੇ ਆਉਂਦੀ ਹੈ ਤਾਂ ਦੱਸੋ, ਇਹ ਜੀਣ ਦੇ ਕੰਮ ਹੀ ਆਉਂਦੀ ਹੈ। ਇਹਨੂੰ ਜੀਓ, ਖੁਸ਼ ਹੋ ਕੇ ਜੀਓ, ਆਪਸ ਵਿੱਚ ਪਿਆਰ ਰੱਖੋ, ਅੰਡਰਸਟੈਂਡਿੰਗ ਰੱਖੋ, ਬਰਦਾਸ਼ਤ ਕਰਨ ਦੀ ਆਦਤ ਪਾਓ, ਸਹਿਣਸ਼ੀਲਤਾ ਵਧਾਓ। ਮਾੜੀ ਜੀ ਸਹਿਣਸ਼ੀਲਤਾ ਹੈ ਨਹੀਂ, ਕਾਹਲੇ ਪੈ ਜਾਂਦੇ ਆ। ਵਿਆਹ ਹੁੰਦੇ ਮਗਰੋਂ ਨੇ, ਟੁੱਟ ਅੱਜ ਕੱਲ੍ਹ ਪਹਿਲਾਂ ਜਾਂਦੇ ਆ। ਝਗੜੇ ਬਹੁਤ ਹੋ ਰਹੇ ਆ। ਪਿਛਲੇ ਜੇ ਪਿੱਛੇ ਜੇ ਬੀਬੀ ਆਈ, ਕਹਿੰਦੀ ਭਾਈ ਸਾਹਿਬ ਅੱਜ ਅੰਮ੍ਰਿਤ ਸੰਚਾਰ ਹੋਏਗਾ? ਮੈਂ ਕਿਹਾ ਜੀ ਹੋਏਗਾ। ਛਕਣਾ ਹੈ? ਹਾਂਜੀ ਛਕਣਾ ਹੈ। ਮੈਂ ਕਿਹਾ ਬੀਬੀ ਤੂੰ ਕਿਉਂ ਛਕਣਾ? ਕਹਿੰਦੀ ਗਲਤੀ ਹੋ ਗਈ। ਮੈਂ ਕਿਹਾ ਕੀ ਹੋ ਗਈ? ਕਹਿੰਦੀ ਘਰ ਨਾਲ ਲੜ ਕੇ ਪੈਗ ਲਾ ਲਿਆ। ਕਹਿੰਦੀ ਮੈਂ ਮੈਂ ਉਹਦੇ ਮੂੰਹ ਵੱਲ ਵੇਖਾਂ, ਮੈਂ ਅੱਛਾ, ਮੈਂ ਪਹਿਲਾਂ ਤਾਂ ਚੰਗੀ ਤਰ੍ਹਾਂ ਬੀਬੀ ਨੂੰ ਵੇਖਿਆ ਵੀ ਅੱਛਾ ਇਹਨੇ ਲਾਇਆ ਪੈਗ। ਪਹਿਲਾਂ ਮੈਂ ਗੌਰ ਜੀ ਨਹੀਂ ਕੀਤੀ, ਜਦੋਂ ਕਹਿੰਦੀ ਕਹਿੰਦੀ ਮੈਂ ਲੜ ਪਈ, ਫਿਰ ਕਹਿੰਦੇ ਸਾਡਾ ਪੂਰਾ ਕਲੇਸ਼ ਪੈ ਗਿਆ। ਮੈਂ ਕਿਹਾ ਫਿਰ ਹੋ ਕੀ ਗਿਆ? ਕਹਿੰਦੀ ਬਸ ਮੈਂ ਪੈਗ ਲਾ ਲਿਆ। ਮੈਂ ਕਹਿੰਦੀ ਮੈਂ ਫਿਰ ਮੈਂ ਦੁਬਾਰਾ ਅੰਮ੍ਰਿਤ ਛਕਣਾ ਪਊ? ਮੈਂ ਕਿਹਾ ਹੁਣ ਤਾਂ ਛਕਣਾ ਹੀ ਪਊ, ਜੇ ਸ਼ਰਾਬ ਹੀ ਪੀਤੀ ਗਈ ਮੇਰੇ ਤੇ ਛਕੇਗੀ ਦੁਬਾਰਾ। ਆਹ ਤੇ ਹਾਲ ਹੋਇਆ ਪਿਆ ਸਾਡਾ ਵੀ ਮਤਲਬ ਕੋਈ ਨਹਿਰ 'ਚ ਤੁਰਿਆ ਫਿਰਦਾ, ਮੈਂ ਨਹਿਰ 'ਚ ਛਾਲ ਮਾਰ ਜੂ। ਮੈਂ ਨਹਿਰ ਨਹਿਰ ਦੇ ਨੇੜੇ ਸਾਡੇ ਇੱਕ ਬੰਦੇ ਨੂੰ ਮੈਂ ਪਿੱਛੇ ਜੇ ਕਿਹਾ, ਮੈਂ ਕਿਹਾ ਨਹਿਰ ਦੇ ਨੇੜੇ ਘਰ ਸਸਤਾ ਮਿਲਦਾ, ਖਰੀਦ ਲੈ। ਕਹਿੰਦਾ ਘਰ ਤੇ ਖਰੀਦ ਨੂੰ, ਘਰ ਵਾਲੀ ਰੋਜ਼ ਹੀ ਨਹਿਰ ਕੰਨੀ ਨੂੰ ਹੋ ਜਾਇਆ ਕਰੋ। ਕਹਿੰਦਾ ਮੈਂ ਤਾਂ ਇਸੇ ਕੰਮ 'ਚ ਹੀ ਰਹੂੰ ਵੀ ਉਹਨੂੰ ਹੀ ਛਡਾਉਂਦਾ ਰਹੇ, ਵੀ ਉਹ ਤੇ ਤੁਰੀ ਹੋਈ ਰਿਹਾ ਕਰੂ ਨਹਿਰ ਕੰਨੀ ਨੂੰ। ਕਹਿੰਦਾ ਮੈਨੂੰ ਤੇ ਖਤਰਾ ਪੈ ਜਾਣਾ। ਕਹਿੰਦਾ ਮੁੱਲ ਲੈ ਲੈਣੀ ਮੌਤ ਉੱਥੇ। ਉਹਨੇ ਰੋਜ਼ ਹੀ ਕਿਹਾ, ਕਹਿੰਦਾ ਮੈਂ ਚੱਲੀ ਨਹਿਰ 'ਚ, ਮੈਂ ਚੱਲੀ ਨਹਿਰ 'ਚ। ਮੈਂ ਕਿਹਾ ਠੰਡਾ ਪਾਣੀ ਬਹੁਤ ਆ ਇਲਾਕੇ ਦਾ, ਜਿਹੜਾ ਉਹ ਨਲਕਾ ਜਿਹੜਾ ਲੱਗਦਾ ਹੈ ਨਹਿਰ ਦੇ ਨੇੜੇ, ਠੰਡਾ ਪਾਣੀ ਬਹੁਤ ਹੁੰਦਾ। ਕਹਿੰਦੇ ਠੰਡੇ ਠੁੰਡੇ ਨੂੰ ਛੱਡੋ, ਉਹ ਜਿਹੜੀ ਤੱਤੀ ਮੇਰੇ ਨਾਲ ਰਹਿੰਦੀ ਹੈ ਨਾ, ਉਹਨੇ ਕਹਿੰਦੇ ਨਹਿਰ ਕੰਨੀ ਮੂੰਹ ਕਰ ਲਿਆ ਕਰਨਾ ਰੋਜ਼ ਹੀ, ਮੈਂ ਤੇ ਇਹਨਾਂ ਕੰਮਾਂ 'ਚ ਹੀ ਰਹੂੰ। ਸੋ ਮੈਂ ਤੁਹਾਨੂੰ ਇਹ ਕਹਿਣਾ ਵੀ ਥੋੜ੍ਹਾ ਜਿਹਾ ਪਿਆਰ ਰੱਖੋ, ਜ਼ਿੰਦਗੀ ਛੋਟੀ ਹੈ, ਲੰਘਦੀ ਤੁਰੀ ਜਾ ਰਹੀ ਹੈ, ਕੋਈ ਪਤਾ ਨਹੀਂ ਕਿਹੜੇ ਵੇਲੇ ਨਾ ਪਤਾ ਹੈ ਕਿਹੜੇ ਵੇਲੇ ਭਾਣਾ ਵਰਤ ਜਾਣਾ ਹੁੰਦਾ, ਕਦੋਂ ਕਿਸੇ ਨੇ ਸਾਡੇ ਨਾਲ ਅੱਜ ਸਾਡੇ ਨਾਲ ਬੈਠੇ, ਕੱਲ੍ਹ ਨੂੰ ਕਿੰਨੇ ਹੋਣਾ ਕਿੰਨੇ ਨਹੀਂ ਹੋਣਾ। ਹੁਣ ਆਪਾਂ ਇੱਥੇ ਬੈਠੇ ਹਾਂ, ਦੋ ਮਹੀਨਿਆਂ ਬਾਅਦ ਆਈਏ ਬੈਠੀਏ ਕੋਰੇ, ਕਿਹੜਾ ਸਾਡੇ ਤੋਂ ਸਾਥ ਛੱਡ ਕੇ ਚਲੇ ਜਾਏ। ਆ ਹੁਣ ਕਿੰਨੇ ਹੀ ਵੇਖ ਲਏ ਆਪਾਂ, ਕਦੇ ਉਹ ਤੁਰ ਗਿਆ, ਕਦੇ ਉਹ ਤੁਰ ਗਿਆ, ਕਦੇ ਉਹ ਤੁਰ ਗਿਆ, ਕਦੇ ਉਹ ਤੁਰ ਗਿਆ। ਤੇ ਆਪਾਂ ਫਿਰ ਕਿਹੜੇ ਕਿੱਲੇ ਕੱਢ ਕੇ ਬੈਠੇ ਹਾਂ ਵੀ ਕੁਛ ਮੈਂ ਬੋਲਣਾ ਨਹੀਂ, ਮੈਂ ਬੁਲਾਉਣਾ ਨਹੀਂ, ਮੈਂ ਗੱਲ ਨਹੀਂ ਕਰਨੀ, ਆਪਾਂ ਸਾਰੀ ਜ਼ਿੰਦਗੀ ਨਹੀਂ ਬੋਲਣਾ। ਕਿਉਂ ਨਹੀਂ ਬੋਲਣਾ? ਜਿੰਨਾ ਰੁੱਸੇ ਰੱਸੇ ਸਭ ਨੂੰ ਮਨਾਓ।
ਜਿਨ੍ਹਾਂ ਨਾਲ ਨਹੀਂ ਬਣਦੀ ਉਹਨਾਂ ਨਾਲ ਵੀ ਫਤਿਹ ਬੁਲਾਓ, ਫੋਨ ਕਰੋ, ਗਲਤੀ ਮੰਨ ਲਓ ਜੇ ਗਲਤੀ ਹੋਈ ਸੀ, ਉੱਚਾ ਬੋਲੇ ਸੀ ਮਾਫੀ ਮੰਗ ਲਓ, ਸ਼ਾਂਤ ਹੋ ਜਾਓਗੇ, ਸੋਹਣੀ ਨੀਂਦ ਸੌਵੋਗੇ ਤੁਸੀਂ। ਐਵੇਂ ਨਹੀਂ ਸਾਰੀ ਜ਼ਿੰਦਗੀ ਦੁਸ਼ਮਣੀਆਂ ਪਾਲ ਕੇ ਰੱਖੀ ਦੀਆਂ। ਦੁਸ਼ਮਣੀ ਦਾ ਭਾਵ ਨਹੀਂ ਜ਼ਿੰਦਗੀ 'ਚ ਰੱਖੀਦਾ, ਜ਼ਿੰਦਗੀ 'ਚ ਪਿਆਰ ਕਰਨਾ ਸਿੱਖੋ। ਪਿਆਰ ਦਾ ਭਾਵ ਹੋਣਾ ਬਹੁਤ ਜ਼ਰੂਰੀ ਹੈ।